ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਮਹਾਨ ਸਾਧ ਦੇ 350 ਸਾਲਾਂ ਸਤਾਪਦੀ ਪਰਬ ਨੂੰ ਮੁੱਖ ਰੱਖ ਕੇ ਇਹ ਗੁਰਦਾਰਾ ਰੋਟਾ ਸਾਹਿਬ ਤੋਂ ਜੋ ਮਹਾਨ ਨਗਰ ਕੀਰਤਨ ਸੰਗਤ ਦੇ ਸਹਿਯੋਗ ਦੇ ਨਾਲ ਸਤਿਗੁਰਾਂ ਦੀ ਕਿਰਪਾ ਪੰਜ ਪਿਆਰੇ ਤੇ ਨਿਸ਼ਾਨੀ ਸਿੰਘਾਂ ਦੀ ਗਵਾਈ ਦੇ ਵਿੱਚ ਆਰੰਭ ਹੋਣ ਲੱਗਿਆ ਹੈ ਜੋ ਕਿ ਬੱਦ ਬੱਦ ਟੰਡਾ ਤੋਂ ਹੁੰਦਾ ਹੋਇਆ ਸ਼ਾਮ ਨੂੰ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਮਾਪਤੀ ਗੁਰਦਾਰਾ ਸਾਹਿਬ ਇੱਥੇ ਹੋਵੇਗੀ ਸੋ ਸੰਗਤ ਦਾ ਬੜਾ ਸਹਿਯੋਗ ਹੈ ਇਲਾਕੇ ਦਾ ਅਸੀਂ ਤੁਹਾਡੇ ਮਾਧਿਅਮ ਨਾਲ ਹੀ ਨੌਜਵਾਨ ਪੀੜਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਗੁਰੂ ਵਾਲੇ ਬਣੀ ਹਮਤਿ ਸਾਕੇ ਗੁਰੂ ਦੇ ਧਾਰਨੀ ਬਣੀਏ ਕਿਉਂਕਿ ਪੰਜਾਬ ਵਸਤਾ ਪ੍ਰਾਂਤ ਦੇ ਨਾਤੇ ਸਤਵਾਰਾ ਦੀ ਬਹੁਤ ਵੱਡੀ ਕੁਰਬਾਨੀ ਆ ਉਹਨੂੰ ਆਪਾਂ ਨਾ ਭਲਾਈਏ ਸਦਾ ਹੀ ਕਿਉਂਕਿ ਸਾਡਾ ਵਿਰਸਾ ਬਹੁਤ ਅਮੀਰ ਹੈ ਆਪਾਂ ਗੁਰੂ ਦੇ ਲੜ ਲੱਗ ਕੇ ਗੁਰੂ ਵਾਲੇ ਬਣੀਏ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ 320 ਸ਼ਹਾਦਤ ਦਿਵਸ ਭਾਈ ਮਤੀ ਦਾਸ ਜੀ ਦਾ ਭਾਈ ਸਤੀ ਦਾਸ ਜੀ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਇਹ ਸਾਰੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਅੰਨੀ ਵੱਡੀ ਤਿਆਰੀ ਨਗਰ ਕੀਰਤਨ ਦੀ ਜੋ ਕਿ 12 ਪਿੰਡਾਂ ਚੋਂ ਨਿਕਲਦੇ ਹੋਏ ਨਿਹਾਲ ਕਰਦੇ ਹੋਏ ਗੁਰੂ ਸਾਹਿਬ ਦਾ ਆਸ਼ੀਰਵਾਦ ਦਿੰਦੇ ਹੋਏ ਵਾਪਸ ਇੱਥੇ ਪਰਤੂਗਾ ਤੇਸ਼ ਨਗਰ ਕੀਰਤਨ ਦੇ ਵਿੱਚ ਅੰਨੀ ਭਾਰੀ ਸੰਖਿਆ ਦੇ ਵਿੱਚ ਸਾਡੇ ਸਾਰੇ ਪਿੰਡਾਂ ਤੋਂ ਆਏ ਭੈਣ ਭਰਾਵਾਂ ਦਾ ਬਹੁਤ ਸਵਾਗਤ ਹੈ ਰਲਾ ਤੇ ਮੋਟਾ ਬੜਾ ਜੀਓ ਵਿਚ ਕੈਮਰਾ ਪਿੱਛੇ ਕਰੀ ਕੈਮਰਾ ਓਕੇ ਇੱਕ ਨੰਨੀ ਇੱਕ ਮਿੰਟ ਪ੍ਰਭੂ ਦਾ ਖਾਲਸਾ ਵਾਹਿਗੁਰੂ ਜਿੱਥੇ ਫਤੇ ਅੱਜ ਆਪਾਂ ਸਾਰੇ ਗੁਰਦੁਆਰਾ ਜੀ ਨੂੰ ਤੇਗਵਾ ਤੇ ਮਹਾਰਾਜ ਜੀ ਤਰਫੋਂ ਬਾਪਰਤੀ ਰੋਟਾ ਸਾਹਿਬ ਕੇ ਹਾਜ਼ਰ ਹੋਏ ਆਂ ਔਰ ਵਿਸ਼ਾਲ ਨਗਰ ਕੀ ਜੋ ਹਰ ਸਾਲ ਸਾਡੇ ਇਲਾਕੇ ਚ ਸਾਡੇ ਹਲਕੇ ਚ ਸਾਰੇ ਪਿੰਡਾਂ ਦੇ ਵਿੱਚ ਹੋ ਕੇ ਗੁజర్ਦਾ ਔਰ ਇਸ ਵਾਰੀ ਵਿਸ਼ੇਸ਼ ਤੌਰ ਤੇ ਜਿਹੜਾ 6350 ਸਾਲਾ ਪੰਜ ਜੂਨ ਦੇਵ ਭਦਰ ਮਹਾਰਾਜ ਦੀ ਸ਼ਤਾਬਦੀ ਮਨਾ ਰਹੇ ਆ ਉਹਦੇ ਲਈ ਮੈਂ ਵਿਸ਼ੇਸ਼ ਤੌਰ ਤੇ ਸਮੁੱਚੇ ਮਕਰਨਵਾਸੀਆਂ ਨੂੰ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਸਮੁੱਚੇ ਹਲਕਾ ਨਿਵਾਸੀ ਬੇਨਤੀ ਕਰਦੇ ਵੱਧ ਚੜ੍ਹ ਕੇ ਇਸ ਹਿੱਸਾ ਲੈਣ ਔਰ ਵਿਸ਼ੇਸ਼ ਤੌਰ ਤੇ ਜਿਹੜਾ ਦਿੱਲੀ ਤੋਂ ਲੈ ਕੇ ਆਨੰਦਪੁਰ ਸਾਹਿਬ ਤੱਕ ਸਾਰੀਆਂ ਪਾਰਟੀਆਂ ਸਾਰੀਆਂ ਜਥੇਬੰਦੀਆਂ ਸਾਰੇ ਸਿੰਘ ਹੰਗ ਸਿੰਘ ਜਥੇਬੰਦੀਆਂ ਸਭ ਵੱਧ ਚੜ੍ਹ ਕੇ ਜਮੇ ਨਗਰ ਕੀਰਤਨ ਸਾਰੇ ਪਿੰਡਾਂ 'ਚ ਚੱਲ ਰਹੇ ਨੇ ਔਰ ਜਿਹੜੇ ਨੌਜਵਾਨ ਪੀੜ੍ਹੀ ਆ ਉਹਨੂੰ ਮੈਂ ਜ਼ਰੂਰ ਕਹੂੰਗਾ ਵੀ ਸਭ ਧਰਮਾਂ ਤੋਂ ਉੱਪਰ ਉੱਠ ਕੇ ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ ਗਿਆ ਔਰ ਸਾਰੇ ਧਰਮ ਮਨਾ ਵੀ ਰਹੇ ਨੇ ਔਰ ਸਾਰੇ ਧਰਮ ਬਾਰੇ ਸ਼ਬਦਾ ਦੇ ਨਾਲ ਹਿੱਸਾ ਵੀ ਲੈ ਰਹੇ ਨੇ ਨੌਜਵਾਨਾਂ ਨੂੰ ਇਸ ਗੱਲ ਤੋਂ ਬਹੁਤ ਸਿੱਖਣ ਦੀ ਲੋੜ ਆ ਤਾਂ ਕਿ ਆਪਾਂ ਇੱਕ ਨਵਾਂ ਸਮਾਜ ਸਿਰਜ ਸਕੀਏ ਜਿਹੜੀ ਨਫ਼ਰਤ ਇੱਕ ਦੂਜੇ ਪ੍ਰਤੀ ਪੈਦਾ ਹੋਈ ਹੈ ਉਹਨੂੰ ਆਪਾਂ ਦੂਰ ਕਰ ਸਕੀਏ ਔਰ ਇੱਕ ਜਿਹੜਾ ਪੰਜਾਬ ਜੋ ਗੁਰੂ ਸਾਹਿਬ ਨੇ ਸੋਚਿਆ ਸੀ ਜਿਹੋ ਜਿਹਾ ਸਮਾਜ ਬੁਣਿਆ ਸੀ ਉਹ ਜਿਸ ਮਾੜੀ ਆਪਾਂ ਚੱਕਣਾ ਕਰ ਸਕੀਏ ਕਿ ਮਾਰਾ ਜਾ ਕੇ ਨਾ ਵਾਹਿਗੁਰੂ ਓਏ ਹਾਲਾਤ ਵਿਚਾਰਾ ਸੰਘੇ ਇੱਕ ਟਾਂ ਲਾ ਦੇ ਮੈਂ ਵੀ ਲਾਦਾ ਇੱਕ ਟਾਂ ਅਿਰੋਜੀ ਕਾ ਕਲਸਾ ਵਾਇਕੀ ਦੇ ਨਿਪਤੇ ਅੱਜ ਹਿੰਦ ਦੀ ਚਾਦਰ ਨਵੇਂ ਪਾਸਾ ਸਾਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਦੇ ਸਿੰਘ ਭਾਈ ਸਦੀਦਾਸ ਜੀ ਭਾਈ ਦਿਆਲਾ ਜੀ ਤੇ ਉਹਨਾਂ ਦੇ ਸਹਾਦ ਨੂੰ ਮੁਕਰ ਦੇ ਅੱਜ ਜੋ ਬਹੁਤ ਭਾਰੀ ਨਗਰ ਕੀਰਤਨਾ ਗੁਰਦਾਰਾ ਰੋਡਾ ਸਾਹਿਬ ਵਿਖੇ ਤੋਂ ਵਰਾਨਗੀ ਹੋ ਰਹੀ ਆ ਪੂਰੀ ਲਕਾਈ ਅਤੇ ਪੂਰਾ ਸਮੁੱਚਾ ਭਾਰਤ ਤੇ ਪੂਰਾ ਸਮੁੱਚਾ ਆਗਤ ਇਸ ਸ਼ਹੀਦ ਦਿਨ ਸਮਾਗਨ ਨੂੰ ਬੜੇ ਸਰਧਾਪੂਰਵਕ ਮਨਾ ਰਿਹਾ ਹੈ ਇੱਥੇ ਵੀ ਸੰਗਤਾਂ ਬੜੇ ਸਾਧਨਾ ਦਾ ਪਕ ਮਨਾ ਰਹੇ ਨੇ ਸਤਿਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਸਾਰੇ ਸੰਸਾਰ ਨੂੰ ਉਹਨਾਂ ਨੇ ਆਪਣੀ ਖੁਸ਼ੀ ਦਿੱਤੀ ਅੱਜ ਬਾਹੀ ਜੀ ਕਾ ਖਲਸਾ ਅੱਜ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦਾ 350 ਸਾਲਾ ਜਿਹੜਾ ਉਹਨਾਂ ਦਾ ਸ਼ਹੀਦੀ ਦਿਹਾੜਾ ਅੱਜ ਗੁਰਦੁਆਰਾ ਰੋਟਾ ਸਾਹਿਬ ਵਿਖੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਅੱਜ ਸ਼ੁਰੂ ਹੋਇਆ ਔਰ ਮੈਂ ਦੇਖ ਰਿਹਾ ਸੰਗਤਾ ਔਰ ਪਿਛਲੇ ਸਾਲ ਨਾਲੋਂ ਇਸ ਵਾਰੀ ਵੱਧ ਪਿੰਡਾਂ ਦੇ ਵਿੱਚ ਨਗਰ ਕੀਰਤਨ ਨਿਕਲ ਰਿਹਾ ਔਰ ਆਸ ਕਰਦੇ ਆ ਅਰਦਾਸ ਕਰਦੇ ਆ ਵੀ ਸ਼ਾਮ ਨੂੰ ਬਹੁਤ ਸ਼ਾਂਤ ਮਈ ਤਰੀਕੇ ਨਾਲ ਜਿਹੜੀ ਇਹਦੀ ਸੰਪੂਰਨਤਾ ਗੁਰਦੁਆਰਾ ਰੋਟਾ ਸਾਹਿਬ ਵੇਖੇ ਇਹ ਹੋ ਜਾਵੇ ਸਾਡੇ ਆਤਰਾ ਰੋਟਾ ਸਾਹਿਬ ਪਾਸ਼ਾਈ ਨੌਵੀਂ ਇੱਥੇ ਹਰੇਕ ਸਾਲ ਨਗਰ ਕੀਰਤਨ ਨਿਕਲਦਾ ਤੇ ਸੰਗਤ ਪੰਜੇ ਪੰਡਾਂ ਦੀ ਦਸੇ ਪੰਡਾਂ ਦੀ ਆ ਕੇ ਨਮਸਤਕ ਹੁੰਦੀ ਹੈ ਤੇ ਨਗਰ ਕੀਰਤਨ ਦੇ ਵਿੱਚ ਪੂਰਾ ਸਾਹ ਹੁੰਦਾ ਸੰਗਤ ਦਾ ਤੇ ਸੇਵਾ ਤੇ ਲੰਗਰ ਬਹੁਤ ਪਿੰਡਾਂ ਦੇ ਪੰਡ ਸੇਵਾ ਕਰਦੇ ਨੇ ਕਿੰਨੇ ਦਿਨ ਗੁਰੂ ਸਾਹਿਬਾਂ ਦੇ ਇੱਥੇ ਮਹਾਰਾਜ 3 ਦਿਨ 2 ਰਾਤਾਂ ਇੱਥੇ ਰਹੇ ਨਾਲ ਉਹਨਾਂ ਦੇ 300 ਸਿੰਘ ਸੀ ਸਾਹਿਬ ਸੱਚੇ ਪਾਸ਼ਾ ਦਾ 350 ਸਾਲਾ ਸ਼ਹੀਦ ਦੀਵਾਰਾ ਪੰਥ ਬਣਾ ਰਿਹਾ ਹੈ ਇਹ ਪਵਿੱਤਰ ਸਥਾਨ ਗੁਰਤੇਗਵਦਰ ਸਾਹਿਬ ਦੀ ਚਰਚਾ ਪਵਿੱਤਰ ਧਰਤੀ ਹੈ ਜਦੋਂ ਸਤੁਰਾਂ ਨੇ ਇੱਥੇ ਫੇਰੀ ਪਾਈ ਸੀ ਉਦੋਂ ਉਹਨਾਂ ਦੇ ਨਾਲ ਭਾਈ ਮਤੀਦਾਸ ਭਾਈ ਸਤਜੈ ਭਾਈ ਦਇਆਲ ਜੀ अनेका ਸਖਤ ਸੰਗਤ ਜਿਹੜੇ ਉਸ ਸਮੇਂ ਗੁਰੂ ਸਾਹਿਬ ਦੇ ਸੇਵਕ ਸੀ ਉਹਨਾਂ ਨਾਲ ਇੱਥੇ ਆਏ ਸੀ ਜਿਹੜੀ ਗੁਰੂ ਸਾਹਿਬ ਦੀ ਸ਼ਤਾਬਦੀ ਪੰਥ ਬਣਾ ਰਿਹਾ ਸੀ ਦੀਵਰਾ ਬਣਾ ਰਿਹਾ ਹੈ ਗੁਰੂ ਸਾਹਿਬ ਤੇ ਉਹਨਾਂ ਨੇ ਤਿੰਨ ਸਿੱਖਾਂ ਦਾ ਆਪਣੇ ਧਰਮ ਲਈ ਹਰ ਖੀਦ ਹੋਇਆ ਆਪਣੇ ਕਬੀਲੇ ਵਾਸਤੇ ਆਪਣੇ ਲੋਕਾਂ ਵਾਸਤੇ ਲੇਕਿਨ ਕਿਸੇ ਦੂਸਰੇ ਧਰਮ ਨੂੰ ਬਚਾਉਣ ਲਈ ਸਮੂੱਚੀ ਲਕਾਈ ਵਿੱਚ ਕਿੱਕੂ ਪੀਰੀ ਸ਼ਾਹਦੂ ਜੀ ਗੁਰੂ ਤੇ ਇੱਕ ਪਾਤਰ ਸੱਚੇ ਪਾਜਾ ਅੰਨ ਸਿੱਖਾਂ ਦੀ ਹੋਈ ਹੈ ਤੇ ਜਿੱਤੇ ਸ਼ਤਾਬਦੀ ਮਨਾਉਣੇ ਆ ਗੁਰੂ ਦੇ ਚਰਨ ਅਰਦਾਸ ਬੇਨਤੀ ਆ ਸਤਿ ਸ੍ਰੀ ਅਕਾਲ ਕਿਰਪਾ ਕਰੀ ਜਿਵੇਂ ਉਹਨਾਂ ਸਿੱਖਾਂ ਦੀ ਤੇਰੇ ਨਾਲ ਨਿਭੀ ਆ ਸਾਡੇ ਦੇ ਦਿਆਗਰ ਸਾਡੀ ਵੀ ਤੇਰੇ ਨਾਲ ਨਿਭ ਜਵੇ ਜਿੱਤੇ ਮੈਂ ਇੱਥੋਂ ਦੇ ਮਨੀਤ ਸਿੰਘ ਸਾਹਿਬ ਅਮਰੀਕ ਸਿੰਘ ਜੀ ਰੋਡਾ ਸਾਹਿਬ ਦਾ ਸਮੂਤੀ ਪ੍ਰੰਧਕ ਕਮੇਟੀ ਦਾ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਹਰ ਸਾਡਾ ਵੱਡਾ ਪ੍ਰਾਰਾ ਕਰਕੇ ਸਮਾਗਮ ਰਚੇ ਨੇ ਤੇ ਸ਼ਤਾਬਦੀ ਵਰਾ ਹੋਣ ਕਰਕੇ ਵਿਸ਼ੇਸ਼ ਤੌਰ ਤੇ ਸਮਾਗਮ ਰਚੇ ਨੇ ਇਹਨਾਂ ਦਾ ਧੰਨਵਾਦ ਹੈ ਤੇ ਸੰਗਤ ਨੂੰ ਬੇਨਤੀ ਵੀ ਆਓ ਗੁਰੂਵਾਰੇ ਬ